ਬਾਈ ਪਹਿਲਾਂ ਆ ਟਰਬੋ ਚੱਕ, ਇਹ ਟਰਬੋ ਦਾ ਫਾਇਦਾ ਦੱਸ ਕੀ ਆ
ਕੋਈ ਫਾਇਦਾ ਨਹੀਂ ਹੁੰਦਾ, ਇਹ ਖਾਲੀ ਗਲਾਸੀ ਹੈ, ਨਹੀਂ ਕੋਈ ਫਾਇਦਾ।
ਹੈਗਾ? ਕੋਈ ਫਾਇਦਾ? ਕੋਈ ਫਾਇਦਾ ਨਹੀਂ, ਇਹ ਬਸ ਇੱਕ ਉਹ ਵਹਿਮ ਹੀ ਪਾਇਆ ਹੋਇਆ ਬਾਈ।
ਉਹ ਬਸ ਉਹ ਟਰਬੋ ਟਰਬੋ ਉਹ ਆਪਾਂ ਤਾਂ ਨਹੀਂ ਵਧਾਇਆ, ਲੋਕੀ ਵਧਾਉਂਦੇ ਆ, ਆਪਾਂ ਤਾਂ ਨਹੀਂ।
ਇਹਦੇ ਨਾਲ ਕਿੰਨਾ ਹਜ਼ਾਰ ਰੁਪਈਆ ਵਧਾਇਆ ਕਿ ਪੰਜ ਸੌ? ਇੰਨਾ ਕੁ ਤਾਂ ਵੱਧ ਜਾਂਦਾ ਮੈਨੂੰ ਲੱਗਦਾ।
ਇੱਕ ਸੌ ਪੱਚੀ ਦਾ ਹੁੰਦਾ ਇੱਕ, ਇਹ ਵੱਧ ਤਾਂ ਦੋ ਦੋ ਹਜ਼ਾਰ ਵਧੀ ਜਾਂਦਾ।
ਨਹੀਂ ਨਹੀਂ, ਵੱਧ ਤਾਂ ਹਜ਼ਾਰ ਜਾਂਦਾ ਹੋਊਗਾ।
ਹੁਣ ਆ ਜਾਓ, ਆਹ ਮੈਗਨੇਟ ਹੈ, ਆਹ ਚੁੰਬਕ ਹੁੰਦਾ, ਆਹ ਚਿਪਕ ਗਿਆ ਪਲੱਗ ਪਾਨਾ, ਠੀਕ ਹੈ।
ਹਾਂ ਬਿਲਕੁਲ,
ਹੁਣ ਆਪਾਂ ਪੰਪ ਖੋਲਿਆ ਹੋਇਆ ਆ, ਇਹਦੇ ਅੰਦਰ ਪਲੰਜਰ ਹੁੰਦਾ, ਇਹ ਸਟੀਲ ਦਾ।
ਹਾਂ ਹਾਂ,
ਆ ਵੇਖੋ, ਆ ਚਿਪਕਦਾ ਨਹੀਂ ਪਿਆਗਾ।
ਸਹੀ ਗੱਲ ਆ।
ਹੁਣ ਜੇ ਇੱਥੇ ਆਪਾਂ ਆਹ ਚੁੱਕ ਲਿਆ, ਇੱਥੇ ਹੀ ਲਾਤਾ, ਆਹ ਚਿਪਕ ਗਿਆ, ਠੀਕ ਹੈ ਨਾ।
ਆ ਚਿਪਕ ਗਿਆ। ਹਾਂ
ਵੀ ਅਗਲੇ ਨੂੰ ਇਹ ਹੁੰਦਾ ਵੀ ਵੀ ਇਹ ਲੋਹੇ ਦੇ ਪਲੰਜਰ ਵਾਲਾ ਹੋਊਗਾ ਜਾਂ ਇੰਜਨ ਮਾੜਾ ਹੋਊਗਾ, ਇਹ ਸਭ ਵਧੀਆ ਹੁੰਦੇ ਆ।
ਹਾਂ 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 ਹਾਂ।
ਹੁਣ ਇਹ ਜਿਵੇਂ ਯਾਰ ਰੇਂਜ ਦੇ ਵਿੱਚ ਲਿਆਂਦੀ ਵੀ, ਹੁਣ ਜਿਵੇਂ ਲੈਡ ਐਸਿਡ ਜ਼ਿਮੀਂਦਾਰ ਬੈਟਰੀਆਂ ਲੈਂਦੇ ਆ ਦੂਜੀਆਂ ਤੇਜ਼ਾਬ ਵਾਲੀਆਂ, ਤਿੰਨ ਹਜ਼ਾਰ ਵਾਲੀ ਡੰਮੀ, ਉਹ ਛੇ ਮਹੀਨੇ ਅੱਠ ਮਹੀਨੇ ਹੁਣ ਚੱਲਦੀ ਪਈ ਹੈ।
ਅੱਛਾ ਵੀਰੇ, ਹਾਂ, ਹੂੰ,
ਉਹਦੇ ਨਾਲੋਂ ਬੈਟਰ ਹੈ ਵੀ ਆ ਲੀਥੀਅਮ ਵਾਲੀ ਲਿੱਤੀ ਜਾਵੇ। ਇਹ ਅੜਤਾਲੀ ਸੌ ਰੁਪਏ ਦੀ ਹੈ।
ਠੀਕ ਹੈ। ਲਓ ਵੀ ਸੱਜਣੋ, ਅੱਜ ਆਪਾਂ ਫੇਰ ਆ ਗਏ ਹਾਂ ਕੋਟਕਪੂਰਾ ਰਤਨ ਟਰੇਡਿੰਗ ਕੰਪਨੀ। ਆ ਨੰਬਰ ਆ ਸ਼ਸ਼ੂ ਦੇ ਅਠਾਨਵੇਂ ਪੰਜ ਸੌ ਪਚਵੰਜਾ ਵੀਹ ਛੇ ਸੌ ਤੇਈ। ਤੇ ਅੱਜ ਆ ਦੀ ਵੀਡੀਓ ਜਿਹੜੀ ਆ ਨਾ, ਅੱਜ ਦੀ ਵੀਡੀਓ ਸਿਰਫ ਰਹੂਗੀ spray pump ਤੇ, ਕਿਉਂਕਿ spray pump ਬਾਰੇ ਕਾਫੀ ਜਿਹੜੀਆਂ ਦਿੱਕਤਾਂ ਪ੍ਰੋਬਲਮਾਂ ਲੋਕਾਂ ਨੂੰ ਆਉਂਦੀਆਂ ਵਾ ਜਾਂ ਰੇਟ ਦੀਆਂ ਆਉਂਦੀਆਂ। ਸ਼ਸ਼ੂ ਬਾਈ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਤੇ ਅੱਜ ਦੀ ਆਪਾਂ ਸਿਰਫ ਵੀਡੀਓ spray pump ਤੇ, ਕੀ ਕਾਰਨ ਬਈ ਪਹਿਲਾਂ ਇਹ ਦੱਸ ਵੀ ਅੱਜ spray pump ਦੀ ਵੀਡੀਓ ਕਾਰਨ ਦਾ ਕੀ?
spray pump ਇਹ ਇਹਦੇ ਚ ਆਪਾਂ ਇਹਦੇ ਚ ਆਪਾਂ ਲੋਕਾਂ ਨੂੰ ਨਿਗਾਹ ਕਰਾਉਂਦੇ ਆ ਵੀ ਕਈ ਵਾਰ ਕਿਸੇ ਦੇ ਦਿਮਾਗ 'ਚ ਇਹ ਹੋ ਜਾਂਦਾ ਵੀ ਅੱਠ ਹਜ਼ਾਰ ਦਾ double pressure double turbo pump ਮਿਲੀ ਜਾਂਦਾ, ਸ਼ਾਇਦ ਮਾੜਾ ਤਾਂ ਨਹੀਂਗਾ।
ਹਾਂ ਹਾਂ, ਅੱਜ ਮੈਂ ਮੈਂ ਕਾਫੀ ਟਾਈਮ ਦਾ ਬੈਠਾ, ਕਾਫੀ ਬੰਦਿਆਂ ਨੇ ਇਹ ਗੱਲ ਕਹੀ ਯਾਰ ਤੇ ਕਿਹੋ ਜਿਹਾ ਦੇਂਗਾ?
ਕਈ ਹਾਂ ਹਾਂ ਵੀ ਅੱਧੂ ਮਹਿੰਗਾ ਦੇ ਦੇ, ਡਰ ਜਾ ਲੱਗਦਾ ਵੀ ਸ਼ਾਇਦ ਅੱਠ ਹਜ਼ਾਰ ਦਾ ਪੰਪ ਦੇਤਾ ਵੀ ਇਹ ਮਾੜਾ, ਤਾਂ ਹੀ ਆਪਾਂ ਇਹਨੂੰ ਖੋਲਿਆ ਵੀ ਖੋਲ ਕੇ ਆਪਾਂ ਉਹ ਦਿਖਾ ਰਹੇ ਹਾਂ ਵੀ ਇਹਦੇ ਅੰਦਰ ਸਮਾਨ ਕੀ ਹੈ।
ਹਾਂ ਮਹਿੰਗਾ ਦੇ ਦੇ। ਹਾਂ ਹਾਂ ਹਾਂ, ਮਾੜਾ ਮਾੜਾ। ਹਾਂ, ਸਮਾਨ ਕੀ ਆ ਵੀ ਜਿਹੜੇ ਵੈਲਿਊ ਤਾਂ ਇਹਦੀ ਸਮਾਨ ਦੀ ਇਹਦੀ ਆ।
ਸਹੀ ਹੁੰਦਾ ਸਮਾਨ ਦੀ ਹੈ ਨਾ।
ਹਾਂ, ਸਭ ਤੋਂ ਪਹਿਲਾਂ ਤਾਂ ਪੰਪ ਦਿਖਾ ਦੇ ਬਾਈ ਕਿਹੜਾ ਵਾ ਇਹ, ਇਹ ਕਿੰਨੇ ਵਾਲਾ ਵਾ?
ਹੁਣ ਜਿਵੇਂ ਆ ਪੰਪ ਪਿਆ ਆ ਪਹਿਲਾਂ ਆ, ਉਹ ਜਿਹੜਾ ਮਰਜੀ ਇਹ ਇਹਦੇ ਵਿੱਚ ਆਪਣੇ ਕੋਲੇ ਆ, ਇਹ ਅੱਠ ਹਜ਼ਾਰ ਰੁਪਏ ਦਾ, ਇਹਦੇ ਚ ਇੱਕ ਆ ਪਿਆ, ਇੱਕ ਆ ਪਿਆ, ਹੋਰ ਇਹਦੇ ਚ ਤਿੰਨ, ਇੱਕ ਆ ਪਿਆ,
ਅੱਠ ਹਜ਼ਾਰ। ਹਾਂ ਠੀਕ ਹੈ,
ਠੀਕ ਹੈ ਜੀ, ਇੱਕ ਆ ਪਿਆ, ਠੀਕ ਹੈ।
ਠੀਕ ਹੈ।
ਉਹ ਪਰਾਂ ਉਹ ਕਿਹੜਾ ਦੂਜੇ ਨੰਬਰ ਤੇ ਪਿਆ ਸੱਤ ਹਜ਼ਾਰ ਰੁਪਏ ਦਾ, ਉਹਦੇ ਅੰਦਰ ਲੋਹੇ ਦਾ ਸਮਾਨ ਹੈ, ਇਹਦੇ ਅੰਦਰ ਸਟੀਲੀ ਸਮਾਨ ਹੈ।
ਆ ਸੱਤ ਹਜ਼ਾਰ। ਅੱਛਾ
ਜਿਵੇਂ ਅਗਲਾ ਕਹਿੰਦਾ ਯਾਰ ਵੀ ਉਹ ਲੋਹੇ ਦਾ ਸਮਾਨ ਵਾਲਾ ਹੋਊਗਾ ਪੰਪ, ਜਿਵੇਂ ਆਪਾਂ ਪਹਿਲਾਂ ਤਾਂ ਦੱਸਿਆ ਸੀ ਵੀ ਦੋ ਗੰਨਾਂ, ਡੂੰਗੀ ਜਾਲੀ ਹੈ, ਲੈਦਰ ਦੀਆਂ ਬੈਲਟ ਹੈ, ਇੱਕ ਆ ਪਲੱਗ ਹੈ ਐਕਸਟਰਾ, ਆ ਬੋਕੀਆਂ ਚਾਰ, ਚਾਰ ਇਹਦੀਆਂ ਸੀਲਾਂ, ਠੀਕ ਹੈ ਜੀ, ਆ ਵੀ ਸੀਲਾਂ, ਆ ਚਿੱਟੀਆਂ ਵਾਸ਼ਲਾਂ, ਇਹ ਪੰਪ ਦੇ ਨਾਲ ਨਾਲ ਆਪਾਂ ਐਕਸਟਰਾ ਦਿੰਦੇ ਆ, ਠੀਕ ਹੈ ਜੀ।
ਠੀਕ ਹੈ। ਹਾਂ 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 ਬਿਲਕੁਲ। ਹੂੰ, ਹਾਂ ਠੀਕ, ਐਕਸਟਰਾ ਦਿੰਦੇ ਆ।
ਹੁਣ ਆ ਜਾਓ, ਆ ਮੈਗਨੇਟ ਹੈ, ਆ ਚੁੰਬਕ ਹੁੰਦਾ, ਆ ਚਿਪਕ ਗਿਆ ਪਲੱਗ ਪਾਨਾ, ਠੀਕ ਹੈ।
ਹਾਂ ਬਿਲਕੁਲ।
ਹੁਣ ਆਪਾਂ ਪੰਪ ਖੋਲਿਆ ਹੋਇਆ ਆ, ਇਹਦੇ ਅੰਦਰ ਪਲੰਜਰ ਹੁੰਦਾ, ਇਹ ਸਟੀਲ ਦਾ।
ਹਾਂ ਹਾਂ,
ਆ ਵੇਖੋ, ਆ ਚਿਪਕਦਾ ਨਹੀਂ ਪਿਆਗਾ।
ਸਹੀ ਗੱਲ ਆ।
ਹੁਣ ਜੇ ਇੱਥੇ ਆਪਾਂ ਆਹ ਚੁੱਕ ਲਿਆ, ਇੱਥੇ ਹੀ ਲਾਤਾ, ਆ ਚਿਪਕ ਗਿਆ, ਠੀਕ ਹੈ ਨਾ।
ਆ ਚਿਪਕ ਗਿਆ। ਹਾਂ
ਵੀ ਅਗਲੇ ਨੂੰ ਇਹ ਹੁੰਦਾ ਵੀ ਵੀ ਇਹ ਲੋਹੇ ਦੇ ਪਲੰਜਰ ਵਾਲਾ ਹੋਊਗਾ ਜਾਂ ਇੰਜਨ ਮਾੜਾ ਹੋਊਗਾ, ਇਹ ਸਭ ਵਧੀਆ ਹੁੰਦੇ ਆ।
ਹਾਂ ਹਾਂ ਹਾਂ, ਠੀਕ ਹੈ।
ਮੈਂ ਪਹਿਲਾਂ ਵੀ ਦੱਸਿਆ ਸੀ ਵੀ ਹੁਣ ਜਿਵੇਂ ਆ ਲੀਥੀਅਮ ਵਾਲੀ ਡੰਮੀ ਹੈ, ਲੀਥੀਅਮ ਵਾਲੀ ਡੰਮੀ ਆਪਾਂ ਪਹਿਲਾਂ ਵੇਚੀ ਹੈ ਪੈਂਹਠ ਸੌ ਰੁਪਏ ਦੀ, ਹੁਣ ਆਪਣਾ ਆ ਲੀਥੀਅਮ ਵਾਲੀ ਵੀ ਲਿਆਂਦੀ, ਇਹਦਾ ਵੀ ਦਿਖਾਣਾ ਪ੍ਰੈਸ਼ਰ।
ਹਾਂ ਹਾਂ, ਆ ਬਾਈ ਉਹਨਾਂ ਨੇ ਲਈ ਇਹਨਾਂ ਨੇ ਹਨਾ।
ਆ ਇਹਦਾ ਜਿਹੜਾ ਪ੍ਰੈਸ਼ਰ ਹੈ ਵੀ ਆ ਪ੍ਰੈਸ਼ਰ ਵੇ
ਹਾਂ, ਬਿਲਕੁਲ।
ਵੀ ਇੱਕ ਮਿੰਟ ਦਾ ਪਾਣੀ ਪਾਈ ਯਾਰ ਉਹ ਵੀ ਇਹ ਡਰੰਮੀ ਦਾ ਕਿਹੜਾ ਵਜਨ ਹੈ ਨਾ, ਹੱਥ ਵਾਲੀ ਡਰੰਮੀ ਨਾਲੋਂ ਹੌਲੀ ਆ।
ਹੂੰ ਹਾਂ,
ਇਹ ਹੁਣ ਆਪਾਂ ਤੀਹ ਪੈਂਤੀ ਡਰੰਮੀਆਂ ਪਾਇਆ ਕਰਨੀਆਂ ਨੇ ਡਬਲ ਮੋਟਰ 'ਚ। ਜਿਵੇਂ ਪਹਿਲਾਂ ਆਪਣਾ ਰੇਟ ਸੀਗਾ ਪੈਂਹਠ ਸੌ ਰੁਪਏ, ਹੁਣ ਆਪਾਂ ਇੱਕ ਸਾਲ ਦੀ ਗਾਰੰਟੀ ਤੇ ਤੀਹ ਡਰੰਮੀਆਂ ਦੀ ਡਬਲ ਮੋਟਰ ਤੇ ਪਾਉਣ ਦੀ ਗਾਰੰਟੀ ਦਿੰਦੇ।
ਠੀਕ ਆ। ਹਾਂ, ਅੱਗੇ ਵਾਲੀ ਡਰਮੀ ਆਪਣੀ ਜ਼ਿਆਦਾ ਨਹੀਂ ਪਾਉਂਦੀ ਸੀ।
ਅੱਗੇ ਵਾਲੀ ਦਾ ਪਾਉਂਦੀ ਸੀ ਪੰਤਾਲੀ ਪੰਜਾਹ, ਹੁਣ ਇਹ ਜਿਵੇਂ ਯਾਰ ਰੇਂਜ ਦੇ ਵਿੱਚ ਲਿਆਂਦੀ ਵੀ ਹੁਣ ਜਿਵੇਂ ਲੈਡ ਐਸਿਡ ਜ਼ਿਮੀਂਦਾਰ ਬੈਟਰੀਆਂ ਲੈਂਦੇ ਆ ਦੂਜੀਆਂ ਤੇਜ਼ਾਬ ਵਾਲੀਆਂ, ਤਿੰਨ ਹਜ਼ਾਰ ਵਾਲੀ ਡਰੰਮੀ ਉਹ ਛੇ ਮਹੀਨੇ ਅੱਠ ਮਹੀਨੇ ਹੁਣ ਚੱਲਦੀ ਪਈ ਹੈ।
ਹਾਂ, ਅੱਛਾ ਵੀਰੇ। ਹਾਂ, ਹੂੰ,
ਉਹਦੇ ਨਾਲੋਂ ਬੈਟਰ ਹੈ ਵੀ ਆ ਲੀਥੀਅਮ ਵਾਲੀ ਲਿੱਤੀ ਜਾਵੇ। ਇਹ ਅੜਤਾਲੀ ਸੌ ਰੁਪਏ ਦੀ ਹੈ।
ਠੀਕ ਹੈ, ਠੀਕ ਹੈ।
ਇਹਦੇ 'ਚ ਪਹਿਲਾਂ ਤਾਂ ਇੱਕ ਸਾਲ ਦੀ ਗਾਰੰਟੀ ਮਿਲ ਗਈ, ਦੂਜਾ ਨੰਬਰ ਤੀਹ ਡਰਮੀਆਂ ਪਾਣ ਦੀ ਇੱਕ ਸਾਲ ਤਾਈਂ ਗਾਰੰਟੀ ਹੈ ਡਬਲ ਮੋਟਰ ਤੇ।
ਹਾਂ, ਹੂੰ, ਹਾਂ,
ਫਿਰ ਇਹਦੇ ਵਿੱਚ ਜਿਹੜਾ ਇਹਦਾ ਪ੍ਰੈਸ਼ਰ ਹੈ ਉਹ ਵੀ ਹਾਈ ਪ੍ਰੈਸ਼ਰ ਹੈ।
ਠੀਕ ਹੈ।
ਆਹ ਇੱਕ ਮੋਟਰ ਦਾ ਪ੍ਰੈਸ਼ਰ ਹੈ, ਹੁਣ ਆਹ ਦੂਜੀ ਮੋਟਰ ਦਾ
ਉਹ ਦੇਖੋ, ਉਹ ਉੱਥੋਂ ਤੱਕ ਜਾ ਰਿਹਾ ਕਾਫੀ। ਹਾਂ, ਬਹੁਤ ਪ੍ਰੈਸ਼ਰ ਬਹੁਤ ਆ।
ਵੀ
ਬਿਲਕੁਲ। ਇਹ ਇਹ ਇੱਕ ਮਿੰਟ ਦੇ ਵਿੱਚ ਕਿੰਨਾ ਪਾਣੀ ਕੱਢ ਦਿੰਦੀ ਹੋਊਗੀ?
ਇਹ ਸਾਢੇ ਚਾਰ ਤੋਂ ਪੰਜ ਲੀਟਰ।
ਇੱਕ ਮਿੰਟ ਦੇ ਵਿੱਚ
ਹਾਂ, ਜੇ ਦੋ ਇੱਥੇ ਹੁਣ ਆਪਾਂ ਕਣਕ ਦੇ ਸਪਰੇਅ ਕਰਨੀ ਹੈ, ਇੱਕ ਮੋਟਰ ਦਾ ਵੀ ਪ੍ਰੈਸ਼ਰ ਵਾਧੂ ਹੈ।
ਵਾਧੂ ਆ। ਦੋ ਤੇ ਦੋ ਤੇ ਤਾਂ ਫਿਰ ਭੱਜਣਾ ਪੈਣਾ ਇਹ ਤੇ।
ਸੱਠ ਡਰਮੀਆਂ ਪੈ ਗਈਆਂ ਯਾਰ, ਹੋਰ ਕੀ ਚਾਹੀਦਾ?
ਹਾਂ, ਬਿਲਕੁਲ।
ਵੀ ਪੈਸੇ ਕਿੰਨੇ ਵੱਧ ਲੱਗੇ? ਜੇ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਚੱਲੇ, ਬਾਜ਼ਾਰ ਦੇ ਵਿੱਚ ਪੈਂਤੀ ਸੌ ਰੁਪਏ ਦੀ ਡਰਮੀ ਦਿੰਦੇ ਆ, ਰੁਪਈਆ ਤੇਰਾਂ ਸੌ ਵੀ ਵੱਧ ਲੱਗਿਆ ਨਾ।
ਹਾਂ, ਤੇਰਾਂ ਸੌ ਵੱਧ।
ਹਾਂ, ਜੇ ਤੇਰਾਂ ਸੌ ਦਾ ਹੱਕ ਨਾ ਦਵੇ, ਇਹ ਵੱਧ ਲਾਈ ਦਾ ਨਜ਼ਾਰੇ ਨਾ ਦਵੇ ਤਾਂ ਇੱਥੇ ਲਿਆਵੇ।
ਹਾਂ, ਹੂੰ, ਠੀਕ ਹੈ, ਸਹੀ ਹੈ।
ਹੋਰ ਦੱਸ, ਇਹ ਵੀ ਨਾਲ ਗਰੰਟੀ ਵੀ ਇਹਦਾ weight ਵੀ ਹੈ ਨਾ ਜਿਹੜਾ ਵਜਨ।
ਹਾਂ ਹਾਂ
ਹੁਣ ਜਿਵੇਂ ਆ ਪਾਣੀ ਹੈ ਇਹਦੇ ਵਿੱਚ, ਆਮ ਡਰਮੀ ਦਾ ਖਾਲੀ ਦਾ ਵਜਨ ਇੰਨਾ ਹੁੰਦਾ, ਜੇ ਇਹਦੇ 'ਚ ਦੋ ਤਿੰਨ ਲੀਟਰ ਪਾਣੀ ਪਾ ਦਈਏ ਨਾ ਤਾਂ ਉਹਦੇ ਬਰਾਬਰ weight ਬਣਦਾ।
ਹਾਂ, ਹੂੰ ਹੂੰ, ਤਾਂ ਬੰਦਾ, ਹਾਂ, ਉਹ ਦੋ ਤਿੰਨ ਕਿਲੋ ਦੀ ਉਹ ਬੈਟਰੀ ਹੋ ਜਾਂਦੀ ਆ।
ਵੀ ਇਹ ਇਹਦਾ ਹਾਂ ਇਹਦਾ ਜਿਹੜਾ ਵਜਨ ਹੈ ਹੱਥ ਵਾਲੀ ਢੋਲੀ ਜਿੰਨਾ ਵਜਨ ਹੈ।
ਹਾਂ, ਠੀਕ ਆ,
ਵੀ ਇੱਕ ਤਾਂ ਸਪਰੇਅ ਵਧੀਆ ਹੋਊਗੀ, ਇੱਕ ਨਾਲੇ ਡਰਮੀਆਂ ਵੱਧ ਪੈ ਗਈਆਂ ਤੇ ਸਾਰਾ ਕੁਝ ਹੀ ਹੈ ਯਾਰ।
ਬਿਲਕੁਲ। ਵੱਧ ਪੈ ਗਈਆਂ, ਸਹੀ ਆ।
ਵੀ ਹੁਣ ਜਿਵੇਂ ਡੀਜ਼ਲ ਪੰਪ ਦਾ ਆਪਾਂ ਰੇਟ ਦਿੱਤੇ ਆ ਲੋਕਾਂ ਨੂੰ, ਵੀ ਆਪਾਂ ਐਜ ਰੇਟ ਦਿੱਤੇ ਆ ਵੀ ਅਗਲੇ ਨੂੰ ਲੋੜ ਹੀ ਨਹੀਂ ਯਾਰ ਕੁਝ ਕਹਿਣ ਦੀ ਵੀ ਹਾਂ ਕਿਸੇ ਦੇ ਭੱਜਣ।
ਹਾਂ, ਹੂੰ ਹੂੰ, ਬਿਲਕੁਲ, ਕਿਤੇ ਭੱਜਣ ਦੀ ਲੋੜ ਨਹੀਂ ਕੋਈ ਰੇਟ ਪੁੱਛਣ ਦੀ, ਹਨਾ।
ਹੁਣ ਆ ਪੰਪ ਦੇ ਵਿੱਚ ਆ ਜਾਈਏ ਪਹਿਲਾਂ ਤਾਂ, ਚਲੋ ਪੰਪ ਦੇ ਆਈਏ ਬਸ ਮੇਨ।
ਹਾਂ, ਪੰਪ ਦੇ ਆਪਾਂ ਪੂਰੀ, ਮੈਂ ਵੀ ਇਹੀ ਕਹਿਣ ਲੱਗੇ, ਕੰਪਲੀਟ ਕਰ ਦਈਏ ਗੱਲ।
ਹਾਂ, ਵੀ ਆ ਪੰਪ ਜਿਵੇਂ ਆਪਣਾ ਸਟੀਲੀ ਪਲੰਜਰ ਚ ਹੈ, ਠੀਕ ਹੈ ਜੀ, ਤੇ ਆਪਾਂ ਇਹਦਾ ਰੇਟ ਆ ਅੱਠ ਹਜ਼ਾਰ।
ਹਾਂ ਹਾਂ ਹਾਂ
ਗਨ ਆਪਣੇ ਤੋਂ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਲਵਾ ਸਕਦਾ। ਵੀ ਕਈ ਵਾਰ ਹੁੰਦਾ ਵੀ ਅਗਲਾ ਕਹਿੰਦਾ ਯਾਰ ਵੀ ਉਹ ਇਟਾਲੀਅਨ ਨਹੀਂ ਦਿੰਦਾ, ਫਲਾਨਾ ਨਹੀਂ ਦਿੰਦਾ, ਜੇ ਮੋਟੀ ਗਨ ਲਵਾਉਣੀ ਹੈ ਮੋਟੀ ਵੀ ਲਵਾ ਸਕਦਾ ਇਸੇ ਰੇਟ 'ਚ, ਕੋਈ ਉਦੋਂ ਐਕਸਟਰਾ ਚਾਰਜ ਆਪਾਂ ਕੋਈ ਪੈਸਾ ਨਹੀਂ।
ਹਾਂ। ਅੱਛਾ, ਇਸੇ ਰੇਟ ਦੇ ਵਿੱਚ। ਠੀਕ, ਠੀਕ ਆ।
ਹਾਂ, ਜੇ ਅੱਧੂ ਮਹਿੰਗਾ ਲੈਣਾ ਤਾਂ ਉਹ ਵੱਖਰਾ ਮੈਟਰ ਹੈ ਯਾਰ। ਵੈਸੇ ਅੱਠ ਹਜ਼ਾਰ ਵਾਲਾ ਵਧੀਆ ਚੱਲਦਾ, ਹਾਂ ਪੂਰਾ ਵਧੀਆ ਚੱਲਦਾ, ਕੁਝ ਨਹੀਂ ਹੁੰਦਾ, ਕਿਰਾਏ ਵਾਲਾ ਬੰਦਾ ਵਰਤੇ ਕੁਝ ਨਹੀਂ ਹੁੰਦਾ ਜੀ।
ਪਰ ਪਰ ਵਧੀਆ, ਇਹ ਵਧੀਆ ਚੱਲਦਾ ਜਾਂ ਪੂਰਾ ਵਧੀਆ ਚੱਲਦਾ ਜਾਂ ਕੀ ਆ? ਠੀਕ ਆ।
ਫਿਰ ਮਹਿੰਗੇ ਦੀ ਕੋਈ ਪਰਿਭਾਸ਼ਾ ਨਹੀਂ ਕਿ ਜਿੰਨਾ ਮਰਜ਼ੀ ਮਹਿੰਗਾ ਲੈ ਸਕਦਾ, ਪਰ ਇਹ ਡਬਲ ਪ੍ਰੈਸ਼ਰ ਹੈ, ਦੋਨੇ ਪਾਸੇ ਇਹਦੇ ਆਹ ਲਾਟੂ ਜੇ ਟਰਬੋ ਇੱਕ ਇੱਧਰ ਲੱਗਿਆ ਪਿਆ,
ਹਾਂ, ਹੂੰ, ਟਰਬੋ। ਹਾਂ,
ਇੱਧਰ ਵੀ ਲੱਗਿਆ ਹੋਇਆ,
ਇੱਧਰ ਵੀ ਬਾਈ। ਪਹਿਲਾਂ ਆ ਟਰਬੋ ਚੱਕ, ਇਹ ਟਰਬੋ ਦਾ ਫਾਇਦਾ ਦੱਸ ਕੀ ਆ?
ਕੋਈ ਫਾਇਦਾ ਨਹੀਂ ਹੁੰਦਾ, ਇਹ ਖਾਲੀ ਗਲਾਸੀ ਹੈ, ਨਹੀਂ ਕੋਈ ਫਾਇਦਾ।
ਹੈਗਾ ਕੋਈ ਫਾਇਦਾ? ਕੋਈ ਫਾਇਦਾ ਨਹੀਂ, ਇਹ ਬਸ ਇੱਕ ਉਹ ਵਹਿਮ ਹੀ ਪਾਇਆ ਹੋਇਆ ਬਾਈ।
ਉਹ ਬਸ ਉਹ ਟਰਬੋ ਟਰਬੋ ਉਹ ਆਪਾਂ ਤਾਂ ਨਹੀਂ ਵਧਾਇਆ, ਲੋਕੀ ਵਧਾਉਂਦੇ ਆ, ਆਪਾਂ ਤਾਂ ਨਹੀਂ।
ਇਹਦੇ ਨਾਲ ਕਿੰਨਾ ਹਜ਼ਾਰ ਰੁਪਏ ਵਧਾਇਆ ਕਿ ਪੰਜ ਸੌ? ਇੰਨਾ ਕੁ ਤਾਂ ਵੱਧ ਜਾਂਦਾ ਮੈਨੂੰ ਲੱਗਦਾ।
ਇੱਕ ਸੌ ਪੱਚੀ ਦਾ ਹੁੰਦਾ ਇੱਕ, ਇਹ ਵੱਧ ਤਾਂ ਦੋ ਦੋ ਹਜ਼ਾਰ ਵਧੀ ਜਾਂਦਾ।
ਨਹੀਂ ਨਹੀਂ, ਵੱਧ ਤਾਂ ਹਜ਼ਾਰ ਜਾਂਦਾ ਹੋਊਗਾ। ਡਬਲ ਟਰਬੋ ਹਨਾ, ਸਹੀ ਆ।
ਹਾਂ ਵੀ ਇਹ ਸਭ ਇੱਕੋ ਹੀ ਹੈ, ਵੀ ਸਭ ਦੇ ਇੱਕੋ ਪ੍ਰੈਸ਼ਰ ਆਣੇ, ਵੀ ਜਿਹੋ ਜਿਹਾ ਅਗਲਾ ਕਵੇ ਵੀ ਉਹ ਜਿਹਾ ਮਿਲ ਜਾਣਾ।
ਹਾਂ ਹਾਂ, ਉਹ ਜਮੇ
ਬਈ ਹਾਂ, ਜ਼ਿਆਦਾ ਪੈਸੇ ਲਾਉਣ ਦੀ ਨਹੀਂ ਜ਼ਰੂਰਤ, ਸਾਰੇ ਵਧੀਆ ਚੱਲਦੇ ਆ।
ਨਹੀਂ ਲੋੜ। ਹਾਂ,
ਹਾਂ, ਵੱਧ ਤੋਂ ਵੱਧ ਜੇ ਆਪਣਾ ਮਨ ਜ਼ਿਮੀਂਦਾਰ ਦਾ ਨਹੀਂ ਖੜਦਾ ਤਾਂ ਵੀ ਹਜ਼ਾਰ ਰੁਪਇਆ ਮਹਿੰਗੇ ਵਾਲਾ ਲੈ ਲੈ।
ਮਹਿੰਗੇ ਵਾਲਾ ਲੈ ਜਾ। ਹਾਂ
ਵੈਸੇ ਇਹ ਵੀ ਪੰਪ ਬਹੁਤ ਵਧੀਆ ਯਾਰ।
ਹਾਂ,
ਹਾਂ, ਹੁਣ ਅਗਲੇ ਸੀਜ਼ਨ ਦਾ ਵੀ ਮੈਂ ਤੁਹਾਨੂੰ ਰੇਟ ਦੱਸ ਦਿੰਦਾ।
ਅੱਛਾ, ਹਾਂ, ਅੱਛਾ,
ਹੁਣ ਜਿਵੇਂ ਝੋਨੇ ਮੁੱਕੇ ਆ, ਇਹੀ ਪੰਪ ਫੇਰ ਵੱਧ ਜਾਣੇ ਆ, ਕਿਉਂਕਿ ਕਿਰਾਏ ਫੇਰ ਵਧਣੇ ਸ਼ੁਰੂ ਹੋ ਗਏ, ਡਾਲਰ ਫੇਰ ਵਧਣਾ ਸ਼ੁਰੂ ਹੋ ਗਿਆ।
ਹਾਂ
ਇਹ ਹੁਣ ਜਿਹੜਾ ਮਾਲ ਆਪਣਾ ਆਇਆ ਵਿਆ, ਸਟਾਕ ਆਇਆ ਵਿਆ, ਇਹ ਘੱਟ ਰੇਟ ਦੇ ਵਿੱਚ, ਕਿਰਾਏ ਘੱਟ ਦੇ ਵਿੱਚ ਆਇਆ ਵਿਆ, ਤੇ ਉਦੋਂ ਡਾਲਰ ਵੀ ਮੰਦਾ ਸੀਗਾ,
ਹਾਂ, ਠੀਕ, ਹੂੰ, ਸਹੀ ਹੈ, ਠੀਕ ਹੈ ਵੀ ਜੇ ਕੋਈ ਲੈਣਾ ਚਾਹਵੇ ਤਾਂ।
ਵੀ ਘੱਟ ਰੇਟ 'ਚ ਆਇਆ ਵਿਆ, ਵੀ ਉਹਦਾ ਫਾਇਦਾ ਹੀ ਹੈ ਇਸ ਟਾਈਮ ਲੈਣ ਦਾ।
ਹਾਂ,
ਹਾਂ, ਅੱਗੇ ਫੇਰ ਰੇਟ ਵੱਧ ਜਾਣੇ ਆ ਝੋਨੇ ਮੁੱਕੇ, ਵੀ ਐਤਕੀ ਲੈ ਲੈਣ ਤਾਂ ਜ਼ਿਆਦਾ
ਠੀਕ ਹੈ ਬਈ। ਹਾਂ, ਤੇ ਜੇ ਇਸ ਤੋਂ ਮਹਿੰਗਾ ਆਪਾਂ ਕਹੀਏ, ਆਪਣੇ ਕੋਲੇ ਮਹਿੰਗਾ ਕਿੰਨੇ ਵਾਲਾ ਪਿਆ ਵਾ ਪੰਪ?
ਮਹਿੰਗਾ ਤਾਂ ਫਿਰ ਸਾਢੇ ਬਾਰਾਂ ਹਜ਼ਾਰ ਤੇ ਵੀ ਹੈਗਾ, ਉਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਚ ਵਿਕਦਾ ਬਾਜ਼ਾਰ 'ਚ।
ਅੱਛਾ, ਹੈਗਾ ਵਾ,
ਹਾਂ, ਉਹਦੀ ਆਪਾਂ ਇੱਕ ਸਾਲ ਦੀ ਗਾਰੰਟੀ ਦਿੰਦੇ ਆ ਜੀ, ਉਹ ਇਹਦੀ ਛੇ ਮਹੀਨਿਆਂ ਦੀ ਗਾਰੰਟੀ।
ਠੀਕ ਹੈ। ਇਹਦੀ ਵਾਰੰਟੀ ਆ? ਠੀਕ ਆ।
ਸਿਰਫ ਅਸੀਂ ਕਾਰਬੋਰੇਟਰ ਦੀ ਨਹੀਂ ਹੁਣ ਦਿੰਦੇ ਪਏਗੇ, ਉਹ ਪਹਿਲਾਂ ਵੀ ਪਹਿਲਾਂ ਦਿੰਦੇ ਸੀ, ਹੁਣ ਨਹੀਂ ਦਿੰਦੇ, ਕਿਉਂਕਿ ਸਰਕਾਰ ਨੇ ਇਥਨੋਲ ਜ਼ਿਆਦਾ ਕਰਤਾ ਪੈਟਰੋਲ 'ਚ। ਹਰ ਬੰਦੇ ਨੂੰ ਪਤਾ ਵੀ ਲਾਲ ਜੇ ਰੰਗ ਦਾ ਤੇਲ ਆਈ ਜਾਂਦਾ, ਖੁਸ਼ਕ ਹੈ।
ਹਾਂ, ਖੁਸ਼ਕ, ਹਾਂ
ਉਹਦੇ ਨਾਲ ਕੀ ਆ ਵੀ ਕਾਰਬੋਰੇਟਰ ਦੇ ਕਈ ਵਾਰ ਥੱਲੜਾ ਬੁਲਬੁਲਾ ਜਿਹਾ ਪਾੜ ਜਾਂਦਾ ਪੱਤੇ ਉਹ।
ਹਾਂ, ਜਾਂ ਵਿਚਲਾ ਪੱਤਾ ਜਾਂ ਪਾੜ ਜਾਣਾ।
ਹਾਂ, ਜਦੋਂ ਅਸੀਂ ਪੰਪ ਦਿੰਨੇ ਆ ਯਾਰ, ਉਹਦੇ ਬਾਰੇ ਵੀ ਅਗਲੇ ਨੂੰ ਜਾਣਕਾਰੀ ਦਿੰਨੇ ਆ ਯਾਰ ਵੀਰੇ ਤੇਲ ਦੇ ਵਿੱਚ ਜਾਂ ਉਹ ਕਿਵੇਂ ਆਪਾਂ ਪੰਪ ਤੋਂ ਲੈਂਦੇ ਆ, ਪੰਪ ਵਾਲੇ ਕਹਿੰਦੇ ਆ ਵੀ ਪੂੜੀ ਪਾ ਲਓ ਐਵਰੇਜ ਵੱਧ ਜੂਗੀ।
ਹਾਂ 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 ਹਾਂ,
ਉਹ ਐਕਚੁਅਲ ਉਹ ਪੂੜੀ ਨਾਲ ਨਹੀਂ ਐਵਰੇਜ ਵੱਧਦੀ, ਪੈਟਰੋਲ ਦੀ ਚਕਨਾਹਟ ਵੱਧ ਜਾਂਦੀ ਹੈ।
ਚਕਨਾਹਟ ਵੱਧ ਜਾਂਦੀ ਹੈ,
ਜੇ ਚਕਨਾਹਟ ਵੱਧ ਗਈ, ਐਟੋਮੈਟਿਕ ਐਵਰੇਜ ਵੱਧ ਜਾਂਦੀ ਹੈ।
ਐਵਰੇਜ। ਉਹਦਾ ਕੋਈ ਹੱਲ ਨਹੀਂ ਹੋ ਸਕਦਾ ਇਹਦਾ ਜਿਹੜਾ ਕਾਰਬੋਰੇਟਰ ਦਾ?
ਹੈਗਾ ਹਾਂ, ਉਹਦਾ ਚਕਨਾ ਪੂੜੀ ਜਾਂ ਪਾਵਰ ਵਾਲਾ ਤੇਲ ਵਰਤਨ, ਜਾਂ ਉਹ ਪੂੜੀ ਆਂਦੀ ਆ ਦਸ ਰੁਪਈਏ ਦੀ, ਹਾਂ ਉਹ ਚੀਜ਼ ਪਾ ਲੈਣ ਬਸ ਪੈਟਰੋਲ 'ਚ, ਉਹ ਵਰਤਣੀ ਪੈਣੀ ਹੈ, ਇਹ ਜ਼ਰੂਰੀ ਹੈ।
ਹਾਂ ਹਾਂ, ਜਿਹਨੂੰ ਆਪਾਂ ਐਡ ਔਨ ਜਾਂ ਕਹਿ ਦਿੰਦੇ ਆ। ਹਾਂ
ਚਾਹੇ ਤੂੰ ਪੁਰਾਣਾ ਪੰਪ ਚੱਲਦਾ ਪਿਆ, ਹੁਣ ਜਿਹੜੇ ਪੁਰਾਣੇ ਪੰਪ ਹੈ, ਪਹਿਲਾਂ ਸੱਤ ਸੱਤ ਸਾਲ ਥੱਲੜਾ ਗੁਬਾਰਾ ਨਹੀਂ ਪਾੜਦਾ ਸੀਗਾ, ਹੁਣ ਛੇ ਮਹੀਨੇ ਛੇ ਮਹੀਨੇ ਜ਼ਿਆਦਾ ਕਹੀ ਜਾਂਦਾ, ਅੱਧੂ ਪਹਿਲਾਂ ਹੀ ਉਹ ਗੁਬਾਰਾ ਜਿਹਾ ਪਾੜ ਜਾਂਦਾ,
ਹਾਂ, ਹੁਣ ਤਾਂ ਮੇਰੇ ਹਿਸਾਬ ਨਾਲ ਜਿਵੇਂ ਹੁਣ ਵਾਲੀ ਸਪਰੇਅ ਹੋਈ ਆ ਤੇ ਅਗਲੀ ਸਪਰੇਅ ਨੂੰ ਪੰਜ ਸੌ ਸੱਤ ਸੌ ਰੁਪਈਆ ਲਾਉਣਾ ਪੈਂਦਾ ਵਾ।
ਲਾਣਾ ਪੈਂਦਾ। ਉਹਦਾ ਕਾਰਨ ਯਾਰ ਹੁਣ ਆਪਣਾ ਪੰਪ ਵੇਚਦੇ ਆ ਇੱਥੇ ਦੁਕਾਨ ਤੇ, ਚਾਹੇ ਜਿੰਨਾ ਮਰਜ਼ੀ ਰਸ਼ ਹੈ ਨਹੀਂ ਹੈ, ਪਰ ਅਗਲੇ ਨੂੰ ਚੀਜ਼ ਸਮਝਾ ਕੇ ਦਿੰਦੇ ਆ ਵੀਰੇ ਯਾਰ ਐਂ ਕੱਚ ਲਾ ਲਾ।
ਹਾਂ ਹੂੰ
ਹਾਂ, ਦਵਾਈ ਦੂਈ ਨਾਲ ਇਹਨੂੰ ਕੁਝ ਨਹੀਂ ਹੋਣਾ, ਕਿਉਂਕਿ ਸਟੀਲ ਦੀ ਪਲੰਜਰ ਹੈ, ਸਟੀਲ ਦੇ ਪਲੰਜਰ ਨਾਲ ਨੂੰ ਦਵਾਈ ਨਾਲ ਕੁਝ ਨਹੀਂ ਹੁੰਦਾ।
ਹਾਂ ਹਾਂ, ਠੀਕ ਹੈ,
ਵੀ ਦਵਾਈ ਪਾ ਜਿਵੇਂ ਮਰਜ਼ੀ ਜੋ ਮਰਜ਼ੀ ਕਰ ਯਾਰ, ਕੱਲਾ ਪੈਟਰੋਲ ਚੰਗਾ ਵਰਤ ਲਓ, ਇਹ ਜ਼ਰੂਰੀ ਆ ਅੱਜ ਦੇ ਟਾਈਮ ਜੇ ਆਪਾਂ ਪੰਪ ਚਲਾਣੇ ਆ ਤਾਂ।
ਜੇ ਜੀ ਮਰਜ਼ੀ ਦਵਾਈ। ਹਾਂ, ਠੀਕ ਹੈ, ਠੀਕ ਹੈ ਬਈ।
ਹੁਣ ਜਿਵੇਂ ਬੈਟਰੀ ਵਾਲੇ ਆ, ਜਿਹੜੀ ਆ ਲੈਡ ਐਸਿਡ ਬੈਟਰੀਆਂ ਆ ਰਹੀਆਂ, ਦੇਖੋ, ਆਪਾਂ ਵੀਡੀਓ ਬਣਾ ਰਹੇ ਆ, ਲੋਕੀ ਵਰਤ ਹੀ ਰਹੇ ਆ ਨਾ, ਜਿਨ੍ਹਾਂ ਨੇ ਆ ਛੇ ਮਹੀਨੇ, ਸੱਤ ਮਹੀਨੇ, ਸਾਲ ਚ ਪੰਪ ਖਰੀਦੇ ਆ, ਉਹਨਾਂ ਦੀਆਂ ਸਭ ਦੀਆਂ ਬੈਟਰੀਆਂ ਖਰਾਬ ਹੋ ਰਹੀਆਂ।
ਹਾਂ ਹਾਂ ਹਾਂ, ਖਤਮ ਹੋ, ਹਾਂ, ਖਤਮ ਹੋ ਗਿਆ।
ਉਦੋਂ ਬੈਟਰ ਹੈ ਵੀ ਆਪਾਂ ਲੀਥੀਅਮ ਵਰਤ ਲਈਏ।
ਸਹੀ ਆ।
ਲੀਥੀਅਮ ਦੇ ਵਿੱਚ ਇੱਕ ਤਾਂ weight ਵਜ਼ਨ ਘਟ ਗਿਆ, ਇੱਕ ਪ੍ਰੈਸ਼ਰ ਵਧੀਆ ਹੋ ਜਾਂਦਾ, ਤੇ ਹੁਣ ਰੇਟ ਵੈਲਿਊ ਵੀ ਬਹੁਤ, ਜਾਣੀ ਕਿ ਲੀਥੀਅਮ ਚ ਆਪਾਂ ਹੁਣ ਤੀਹ ਡਰਮੀਆਂ ਵਾਲੀ ਲਿਆਂਦੀ, ਪਹਿਲਾਂ ਕਿਵੇਂ ਪੰਤਾਲੀ ਪੰਜਾਹ ਪਾਉਂਦੀ ਸੀ, ਤੀਹ ਤੀਹ ਮੁੱਕਦੀਆਂ ਨਹੀਂ ਗੀਆਂ, ਤੇ ਰੇਟ ਵੀ ਸਹੀ ਆ ਅੜਤਾਲੀ ਸੌ ਰੁਪਏ, ਨਾਲੇ ਇੱਕ ਸਾਲ ਦੀ ਗਾਰੰਟੀ ਮਿਲ ਗਈ ਬੈਟਰੀ ਦੀ,
ਹੂੰ। ਹਾਂ ਹਾਂ, ਸਹੀ ਆ, ਬਿਲਕੁਲ ਸਹੀ ਗੱਲ ਹੈ, ਇਹ ਤਾਂ ਹੈ।
ਹੈਨਾ। ਬਾਕੀ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਤਾਂ ਜਦੋਂ ਮਰਜ਼ੀ ਕੋਈ ਫੋਨ ਮਾਰ ਲੇ।
ਹਾਂ ਬਿਲਕੁਲ, ਉਹ ਆਪਣੇ ਨੰਬਰ ਇੱਧਰ ਰਤਨ ਟਰੇਡਿੰਗ ਕੰਪਨੀ।
ਹੂੰ ਇਹ ਜ਼ਰੂਰੀ ਨਹੀਂ ਵੀ ਉਹਨਾਂ ਹੀ ਸੌਦਾ ਲੈਣਾ ਹੈ, ਜ਼ਰੂਰੀ ਨਹੀਂ ਆ ਵੀ ਜਾਣਕਾਰੀ ਵੀ ਲੈ ਸਕਦਾ।
ਹਾਂ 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 ਹਾਂ। ਫੋਨ ਫੋਨ ਕਿੰਨੇ ਕੁ ਆਉਂਦੇ ਆ?
ਫੋਨ ਤਾਂ ਪੁੱਛਣਾ ਬਸ ਚੱਲੀ ਜਾਂਦਾ ਸਾਰਾ ਦਿਨ।
ਹਾਂ, ਤੇ ਵਿੱਚੋਂ ਇਨਕੁਆਇਰੀ ਵਾਲੇ ਜ਼ਿਆਦਾ, ਗਾਹਕ ਘੱਟ ਮੈਨੂੰ ਲੱਗਦਾ ਹੋਣਗੇ।
ਉਹ ਚਲੋ ਅਗਲੇ ਦਾ ਫਰਜ਼ ਆ ਯਾਰ, ਅਗਲੇ ਦਾ ਇੰਝ ਹੁੰਦਾ ਨਾ ਯਾਰ, ਕੋਈ ਬੰਦਾ ਫੋਨ ਮਾਰਦਾ ਇੱਜ਼ਤ ਮਾਣ ਕਰਕੇ ਹੀ ਮਾਰਦਾ ਵੀ ਅਗਲਾ ਗੱਲ ਸੁਣੂਗਾ।
ਹਾਂ ਹਾਂ, ਸੁਣੂਗਾ, ਹਾਂ।
ਜੇ ਅਸੀਂ ਆਕੜ ਆਕੜ ਪਈਏ ਫਿਰ ਫਾਇਦਾ ਕੀ ਹੈ, ਹਨਾ।
ਸਹੀ ਗੱਲ ਆ। ਤੇ ਹੋਰ ਆਪਾਂ ਕੀ ਵਿਖਾਉਣਾ ਇਸ ਤੋਂ ਬਾਅਦ ਹੁਣ?
ਹੋਰ ਬਸ ਆਹ ਡੀਜ਼ਲ ਪੰਪ ਚੱਲਦਾ ਪਿਆ ਆਪਣਾ, ਬੜਾ ਵਧੀਆ।
ਹਾਂ
ਆਹ ਕੱਲੀ ਮੋਟਰ ਹੈ, ਆਹ ਲੀਥੀਅਮ ਵਾਲੇ ਸੈੱਲ ਹੁੰਦੇ ਆ, ਆਹ ਵੀ ਦਿਖਾਈ ਦੇਈਏ, ਆਹ ਲੀਥੀਅਮ ਬੈਟਰੀ ਦੇ ਸੈੱਲ ਹੁੰਦੇ ਆ ਇੰਝ।
ਹਾਂ। ਹੂੰ।
ਇਹ ਆਪਣੀ ਵੱਡੀ ਬੈਟਰੀ ਆ ਜਿਹੜੀ ਆਪਣੀ ਪਹਿਲਾਂ ਆਉਂਦੀ ਹੁੰਦੀ ਸੀਗੀ ਪੰਤਾਲੀ ਤੋਂ ਹਾਂ ਪੈਂਹਠ ਸੌ ਵਾਲੀ।
ਅੱਛਾ, ਅ, ਜਿਹੜੀ ਆਪਾਂ ਪੈਂਹਠ ਪੈਂਹਠ ਸੌ ਵਾਲੀ। ਅੱਛਾ।
ਹੁਣ ਵੀ ਗਾਹਕ ਦੀ ਰੇਂਜ ਚ ਲਿਆਂਦੀ ਯਾਰ, ਵੀ ਅਗਲਾ ਫਿਰ ਪੈਂਹਠ ਸੌ ਲਾਂਦਾ ਨਹੀਂ, ਅਗਲਾ ਕਹਿੰਦਾ ਦੋ ਆ ਜਾਣਗੀਆਂ।
ਹਾਂ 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 ਹਾਂ।
ਪਰ ਲੈਡ ਐਸਿਡ ਦਾ ਆਹ ਵਾਲੀਆਂ ਬੈਟਰੀਆਂ ਦਾ ਹੁਣ ਕੋਈ ਫਾਇਦਾ ਨਹੀਂ ਆ। ਆਹ ਵਾਲੀਆਂ ਬੈਟਰੀਆਂ ਇਹਨਾਂ ਦੀ ਹੁਣ ਮਿਆਦ ਬਹੁਤ ਘਟ ਗਈ ਵੀਰੇ।
ਠੀਕ ਹੈ, ਠੀਕ ਹੈ।
ਦੇਖੋ ਪੈਸਾ ਹਰ ਬੰਦਾ ਹੀ ਹੈ, ਚਾਹੇ ਮੈਂ ਚਾਹੇ ਕੋਈ ਵੀ ਹੈ ਯਾਰ, ਮਿਹਨਤ ਕਰਕੇ ਹੀ ਕਮਾਉਂਦਾ ਹੈ।
ਬਿਲਕੁਲ ਬਿਲਕੁਲ, ਸਾਰੀ ਦਿਹਾੜੀ ਇੱਥੇ ਬੈਠੇ ਆ ਤਾਂ ਕਮਾਈ ਨੂੰ ਬੈਠੇ ਆ।
ਹਾਂ ਵੀ ਆਪਾਂ ਕਿਹੜਾ ਮਿਹਨਤ ਕਰਕੇ ਹੀ ਆਪਾਂ ਕਮਾਉਂਦੇ ਆ, ਪਰ ਦੁੱਖ ਹੁੰਦਾ ਜਦੋਂ ਅਗਲਾ ਕੋਈ ਲਾਂਭਾ ਲੈ ਕੇ ਆਵੇ, ਅਗਲੇ ਨੂੰ ਵੀ ਹੁੰਦਾ ਤੇ ਸਾਨੂੰ ਵੀ ਹੁੰਦਾ।
ਹਾਂ। ਹੂੰ। ਹਾਂ, ਸਹੀ ਗੱਲ ਇਹ-
ਉਹਦੇ ਕਰਕੇ ਆਪਾਂ ਹਰ ਬੰਦੇ ਨੂੰ ਕਹਿੰਦੇ ਆ ਵੀ ਇਸ ਟਾਈਮ ਤੁਸੀਂ ਲੀਥੀਅਮ ਵਾਲੀ ਵਰਤੋ।
ਬਿਲਕੁਲ ਜਾਇਜ਼ ਜਿਹੜੀ, ਹਾਂ ਗੱਲ ਆ।
ਲੀਥੀਅਮ ਹਾਂ ਵੀ ਉਹਦੀ ਲਾਈਫ ਵੀ ਆਊਗੀ, ਉਹ ਆਪਦਾ ਹੱਕ ਦੇ ਕੇ ਜਾਂਦੀ ਹੈ ਯਾਰ।
ਹਾਂ, ਬਿਲਕੁਲ ਬਿਲਕੁਲ, ਦੇਣਾ ਹੀ ਦੇਣਾ।
ਲੀਥੀਅਮ ਬੈਟਰੀ ਨੇ ਹੱਕ ਦੇਣਾ ਹੀ ਦੇਣਾ। ਬਾਕੀ ਤੁਹਾਨੂੰ ਆਪ ਗਿਆਨ ਆ ਵੀ ਬੈਟਰੀ ਦਾ।
ਨਹੀਂ, ਆਪਣੇ ਕੋਲੇ ਚੱਲੀ ਜਾਂਦੀ, ਮੈਨੂੰ ਲੱਗਦਾ ਦੋ ਤਿੰਨ ਸਾਲ ਪਹਿਲਾਂ ਦੀ ਗਈ ਹੋਈ ਆ ਆਪਣੇ ਕੋਲੇ।
ਹਾਂ ਚਾਰ ਸਾਲ ਹੋ ਗਏ।
ਹਾਂ, ਚਾਰ ਹੋ ਗਏ ਉਹਨੇ ਹੋ ਗਏ।
ਹਾਂ ਪੀਲੇ ਵਾਲੀ ਗਈ ਵੀ ਇਧਰ, ਚਾਰ ਦੇ ਚਾਰ ਦੇ ਵੀ ਸਾਢੇ ਚਾਰ ਹੋ ਗਏ।
ਹਾਂ, ਉਹ ਪੀਲੀ ਗਈ। ਕਦੋਂ ਦੀ ਗਈ ਆ ਦੇਖੋ, ਹਾਂ, ਬਹੁਤ ਟਾਈਮ ਹੋ ਗਿਆ।
ਹਾਂ ਪੰਜਾਹ ਡਰਮੀਆਂ ਵਾਲੀ ਸੀ ਉਹ।
ਹਾਂ, ਉਹ ਉਵੇਂ ਹੀ ਚੱਲੀ ਜਾਂਦੀ ਹੈ ਅਜੇ ਤੱਕ।
ਹਾਂ ਹਾਂ ਹੁਣ ਆ ਜਿਵੇਂ ਆ ਕਾਰ ਆਪਣਾ ਡੀਜ਼ਲ ਪੰਪ ਦੀ ਮੋਟਰ ਆ ਗਈ, ਇਹ ਕੱਲੀ ਮੋਟਰ ਪੈਂਤੀ ਸੌ ਰੁਪਏ ਦੀ ਹੈ।
ਹਾਂ। ਅੱਛਾ।
ਮੋਟਰ ਦੇ ਨਾਲ ਗਨ, ਪੈਪ ਸੈੱਟ, ਇਹ ਪਝੱਤਰ ਸੌ ਰੁਪਏ ਰੇਟ ਆਪਣਾ।
ਹਾਂ, ਠੀਕ ਆ,
ਜੇ ਡਿਜੀਟਲ ਮੀਟਰ ਵਾਲਾ ਲੈਣਾ ਤਾਂ ਗਿਆਰਾਂ ਹਜ਼ਾਰ ਰੁਪਏ ਰੇਟ ਹੈ।
ਠੀਕ ਹੈ। ਇਹ ਸਿਰਫ ਗਿਆਰਾਂ ਹਜ਼ਾਰ ਦਾ, ਇਹ ਚ ਕੋਈ ਗਾਰੰਟੀ ਵਾਰੰਟੀ
ਯਾਰ ਇਹਦੇ ਚ ਗਰੰਟੀ ਵਾਰੰਟੀ ਆਪਾਂ ਮਾਰਜਨ ਹੀ ਐਜਾ ਕਰਤਾ, ਰੱਖਿਆ ਹੀ ਨਹੀਂ ਯਾਰ।
ਵੀ ਉਹ ਰੱਖਿਆ ਹੀ ਨਹੀਂ ਉਹ ਜਗ੍ਹਾ।
ਬਸ ਦੇਖ ਯਾਰ,
ਹਾਂ, ਨਹੀਂ ਉਹਦੇ ਨਾਲ ਹਜ਼ਾਰ ਦੋ ਹਜ਼ਾਰ ਰੁਪਈਆ ਹੋਰ ਵਧਾਉਣਾ ਪਊਗਾ ਫਿਰ।
ਹਾਂ ਫਿਰ ਹੋਰ ਮੋਟਰ ਦੇ ਪੈਸੇ ਲੈ ਲਾਂਗੇ ਛੇ ਮਹੀਨਿਆਂ ਦੇ ਐਡਵਾਂਸ।
ਹਾਂ,
ਇਹ ਵਿੱਚ ਇਹ ਯਾਰ ਚਾਈਨਾ ਦੇ ਹੁੰਦੇ ਆ ਸਾਰਾ ਕੁਝ।
ਸਹੀ ਗੱਲ ਆ।
ਹੁਣ ਜਿਵੇਂ ਇੰਜਨ ਦੀ ਆਪਾਂ ਦੇ ਰਹੇ ਆ, ਆਪਾਂ ਉਹਦੇ ਚ ਕਾਰਬੋਰੇਟਰ ਖਤਮ ਕਰਤਾ, ਜੇ ਉਹਨੂੰ ਕੋਈ ਫੇਰ ਵੀ ਕੋਈ ਦਿੱਕਤ ਆਉਂਦੀ ਹੈ, ਫੇਰ ਵੀ ਆਪਾਂ ਉਹਦੀ ਗੱਲ ਸੁਣਦੇ ਹਾਂ।
ਹਾਂ ਹਾਂ, ਸੁਣਦੇ ਆ।
ਪਰ ਜੇ ਸਾਡੀ ਮਤਲਬ ਸਾਡੇ ਕਹਿਣ ਤੇ ਚਲਾ ਲੇ ਪੰਪ, ਉਹਨੂੰ ਕਾਰਬੋਰੇਟਰ 'ਚ ਵੀ ਨਹੀਂ ਸਮੱਸਿਆ ਆ ਸਕਦੀ।
ਹੂੰ, ਸਹੀ ਗੱਲ ਆ।
ਹੁਣ ਦੇਖੋ ਯਾਰ, ਪੈਟਰੋਲ ਉੱਥੇ ਪਿੰਡ 'ਚ ਕਿ ਪਿੰਡਾਂ 'ਚ ਨਾ ਕਈ ਯਾਰ ਪੈਟਰੋਲ ਉਹ ਦੂਜਾ ਨਹੀਂ ਮਿਲਦਾ ਨਹੀਂ ਆ ਪਾਵਰ ਵਾਲਾ ਜੀ।
ਨਹੀਂ ਮਿਲਦਾ ਪੰਪਾਂ ਤੇ, ਨਹੀਂ ਕਈਆਂ ਤੇ ਮਿਲਦਾ, ਹਰ ਇੱਕ ਪੰਪ ਤੇ ਨਹੀਂ ਮਿਲਦਾ।
ਹਾਂ, ਜ਼ਿਮੀਂਦਾਰ ਦੀ ਮਜਬੂਰੀ ਹੋ ਜਾਂਦੀ ਆ ਵੀ ਦੂਜਾ ਤੇਲ ਪਾ ਕੇ ਹੀ ਚਲਾਉਣਾ ਪੈਣਾ।
ਹਾਂ
ਤਾਂ ਉੱਥੇ ਬਸ ਇਹ ਆ ਵੀ ਇੱਕ ਪੂੜੀ ਆਂਦੀ ਹੈ ਦਸ ਕੁ ਰੁਪਏ ਦੀ, ਦਸ ਕੁ ਰੁਪਏ ਦੀ ਹੈ ਸ਼ਾਇਦ ਉਹ ਚਿਗਨਾੜ ਜੀ ਵਧਾਉਣ ਵਾਲੀ, ਉਹ ਜ਼ਰੂਰ ਪਾ ਲਓ ਫੋਰ ਸਟ੍ਰੋਕ ਇੰਜਨ 'ਚ।
ਹਾਂ, ਉਹ ਛੋਟੀ, ਹਾਂ ਚਿੰਗਣਾ, ਹਾਂ ਸਹੀ ਹੈ, ਬਿਲਕੁਲ। ਤੇ ਪੰਪਾਂ ਦੀ ਆਪਣੇ ਕੋਲੇ ਸਾਰੀ, ਯਾਨੀ ਕਿ ਆਪਣੇ ਕੋਲ ਸ਼ੁਰੂ ਕਿੱਥੋਂ ਹੋ ਜਾਂਦਾ ਆਪਣੇ ਕੋਲੇ?
ਬਾਕੀ ਇਹ ਪੰਪ ਦਾ ਪੈਂਹਠ ਸੌ ਰੁਪਏ ਤੋਂ ਫੋਰ ਸਟ੍ਰੋਕ ਤੇ ਪਚਵੰਜਾ ਸੌ ਰੁਪਏ ਤੋਂ ਟੂ ਸਟ੍ਰੋਕ।
ਅੱਛਾ, ਉਹ ਵੀ ਵਿਖਾਈਏ, ਪੰਪ ਹੈਗਾ ਇੱਥੇ ਬਾਹਰ ਪਿਆ।
ਹਾਂ ਹਾਂ, ਸੱਤ ਹਜ਼ਾਰ ਵਾਲਾ ਤਾਂ ਇੱਥੇ ਪਿਆ ਹੀ ਹੈ ਯਾਰ।
ਅੱਛਾ, ਪਚਵੰਜਾ ਸੌ ਵਾਲਾ ਦਿਖਾ ਕਿਹੜਾ ਵਾ।
ਉਹ ਟੂ ਸਟ੍ਰੋਕ ਹੈ, ਉਹ ਮਿਕਸ ਤੇਲ ਵਾਲਾ।
ਅੱਛਾ, ਹਾਂ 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 ਹਾਂ,
ਉਹ ਮੈਂ ਇੱਕ ਵਾਰੀ ਊਂ ਤੁਹਾਨੂੰ ਮੈਂ ਆ ਦਿਖਾ ਦੇਣਾ। ਆ ਪਿਆ ਜਿਵੇਂ ਇਹ ਛੇ ਹਜ਼ਾਰ ਰੁਪਏ ਦੀ ਰੇਂਜ ਦਾ, ਇਹ ਛੇ ਹਜ਼ਾਰ ਰੁਪਏ ਦੀ ਰੇਂਜ ਦਾ ਟੂ ਸਟ੍ਰੋਕ ਹੈ, ਮਿਕਸ ਤੇਲ ਵਾਲਾ।
ਇਹ ਫੋਰ ਸਟ੍ਰੋਕ ਆ। ਅੱਛਾ ਤੂੰ, ਹਾਂ,
ਆ ਮੈਟਲ ਦੀ ਡੋਰੀ ਲੱਗੀ ਹੈ, ਆ ਗਲਾਸੀ ਟਰਬੋ ਜਿਹੜੀ ਆ ਗਲਾਸੀ ਜੀ ਲੱਗੀ ਵੀ ਹੈ, ਆ ਮਗਰਲੀ ਪਾਈਪ ਸਟੀਲ ਦੀ ਹੈ ਵੀ ਆ ਚੌੜੀ ਫੱਟੀ ਵਾਲਾ ਪੰਪ ਲੱਗਿਆ ਹੋਇਆ, ਆ ਪੈਰ ਪੱਤੀ ਲੱਗੀ ਵੀ ਹੈ।
ਹੂੰ ਹੂੰ ਹਾਂ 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 ਹਾਂ, ਠੀਕ,
ਉਹਦੇ 'ਚ ਸਿਰਫ ਕੀ ਹੋਊਗਾ, ਕਿਹੜਾ ਪਚਵੰਜਾ ਸੌ ਵਾਲਾ ਆਹ ਚੀਜ਼ ਨਹੀਂ ਲੱਗੀ ਹੋਣੀਗੀ।
ਹਾਂ ਹਾਂ,
ਆਹ ਪੰਪ ਪਤਲਾ ਹੁੰਦਾ ਤੇ ਆਹ ਰੱਸੀ ਪਲਾਸਟਿਕ ਦੀ ਹੁੰਦੀ ਹੈ।
ਠੀਕ ਹੈ ਬਈ।
ਉਹ ਆਪਣਾ ਮੇਰੇ ਆਪਣੇ ਕੋਲੇ ਜੀ ਅੱਸੀ ਤੋਂ ਨੱਬੇ ਇਹਦੇ 'ਚ ਮਾਡਲ ਹੈ।
ਅੱਸੀ ਨੱਬੇ ਮਾਡਲ।
ਹਾਂ, ਜਿਹੜਾ ਮਰਜ਼ੀ ਕੋਈ ਕਵੇ ਵੀ ਕਿਹੜਾ ਚਾਹੀਦਾ ਬ੍ਰਾਂਡ, ਉਹ ਦੇ ਦੂੰਗਾ।
ਓਕੇ ਓਕੇ ਓਕੇ, ਤੇ ਰੇਟ ਵੀ ਆਮ ਨਾਲੋਂ?
ਚਲ ਰੇਟ ਯਾਰ ਦੇਖੋ, ਬਾਜ਼ਾਰ ਨਾਲੋਂ ਤਾਂ ਮੈਂ ਚੈਲੰਜ ਕਰਦਾ ਵੀ ਸਸਤਾ ਹੀ ਹੋਊ।
ਠੀਕ ਹੈ ਬਈ।
ਹੁਣ ਦੇਖ ਯਾਰ, ਕਿਸੇ ਦਾ ਕੋਈ ਰੇਟ ਹੈ, ਜੇ ਆਪਾਂ ਕਿਸੇ ਦਾ ਕੋਈ ਪੰਪ ਵੇਚਦੇ ਆ ਤਾਂ ਆਪਾਂ ਨੂੰ ਵੇਚਣਾ ਤਾਂ ਉਹਦੇ ਮੁਤਾਬਕ ਹੀ ਪੈਂਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਵੇਂ ਆਹ ਪੰਪ ਆ ਗਿਆ ਫੋਰ ਸਟ੍ਰੋਕ, ਇਹਦੇ ਨਾਲ ਵੀ ਦੋ ਗੰਨਾਂ ਦਿੰਨੇ ਆਪਾਂ ਵੀ ਅਗਲਾ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਹੈ। ਬਾ ਇਹਨਾਂ 'ਚ ਕੀ ਹੁੰਦਾ ਯਾਰ, ਇਹਨਾਂ ਦੇ ਅੰਦਰ ਆ ਵੀ ਕਿਵੇਂ ਆ ਗਿਆ, ਇੱਕ ਟਰਬੋ ਲੱਗਿਆ ਹੋਇਆ, ਚੌੜੀ ਫੱਟੀ ਵਾਲਾ ਪੰਪ ਆ ਗਿਆ।
ਹੂੰ, ਹਾਂ, ਠੀਕ ਹੈ, ਠੀਕ ਹੈ,
ਇਹ ਸੱਤ ਹਜ਼ਾਰ ਰੁਪਏ ਦਾ ਹੈ, ਡਬਲ ਪ੍ਰੈਸ਼ਰ ਹੈ ਤੇ ਇਹਦੇ ਅੰਦਰ ਸਮਾਨ ਲੋਹੇ ਦਾ ਹੁੰਦਾ, ਉਹਨਾਂ 'ਚ ਸਟੀਲੀ ਹੁੰਦਾ।
ਹਾਂ,
ਹੁਣ ਜਿਹਦਾ ਆਪਾਂ ਪੈਸੇ ਲਾ ਰਹੇ ਹਾਂ ਵੀ ਆਪਾਂ ਕਿਹੜਾ ਦਸ ਹਜ਼ਾਰ ਗਿਆਰਾਂ ਹਜ਼ਾਰ ਲਾਣਾ, ਮੈਂ ਕਹਿੰਦਾ ਵੀ ਅੱਠ ਹਜ਼ਾਰ ਰੁਪਈਆ ਲਾ ਲਏ ਯਾਰ।
ਬਿਲਕੁਲ,
ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਕਿ ਯਾਰ ਇੱਥੇ ਜ਼ਿਮੀਂਦਾਰ ਆਉਂਦਾ, ਉਹਦਾ ਦਿਲ ਨਹੀਂ ਖੜਦਾਗਾ ਵੀ ਦੇਖ ਯਾਰ, ਹਾਂ ਵੀ ਦਿਲ ਨਹੀਂ ਖੜਦਾਗਾ ਅਗਲੇ ਦਾ।
ਹਾਂ ਸਹੀ ਗੱਲ, ਬਿਲਕੁਲ। ਉਹ ਰੇਟ ਸੁਣੇ ਹੁੰਦੇ ਬਾਰਾਂ ਹਜ਼ਾਰ, ਗਿਆਰਾਂ ਹਜ਼ਾਰ, ਤੇਰਾਂ ਹਜ਼ਾਰ ਸੁਣਿਆ ਰੇਟ।
ਅਗਲਾ ਕਹਿੰਦਾ ਵੀ ਡੇਰੇ ਨੋਕ ਦਸ ਹਜ਼ਾਰ ਵਾਲਾ, ਪਰ ਉਹਨੂੰ ਕਹਿ ਸਮਝਾਈਦਾ ਪਰ ਨਹੀਂ ਸਮਝਦਾ, ਤਾਂ ਫਿਰ ਆਪਣਾ ਕੋਈ
ਹਾਂ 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 ਹਾਂ, ਸਹੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਇਹ ਤਾਂ ਹੈ।
ਫਾਲਟ ਹੈ ਨਹੀਂ ਯਾਰ। ਤੇ ਚੱਲਣੇ ਸਾਰੇ ਵਧੀਆ ਯਾਰ।
ਸਾਰੇ ਵਧੀਆ ਚੱਲਦੇ।
ਹੁਣ ਜਿਵੇਂ ਆਹ ਪੰਪ ਹੈ, ਇਹ ਵੀ ਅੱਠ ਹਜ਼ਾਰ ਚ ਹੀ ਹੈ, ਇਹ ਵੀ ਡਬਲ ਟਰਬੋ ਹੈ।
ਠੀਕ ਹੈ, ਠੀਕ ਹੈ, ਹਾਂ ਹਾਂ, ਬਾਈ ਇਹ ਗਲਾਸੀ ਨੇ ਪੰਗੇ ਪਾਏ ਵੇ ਆ ਸਾਰੇ।
ਇੱਧਰ ਵੀ ਆ ਆ ਲੱਗੀ ਹੈ ਗਲਾਸੀ ਜੀ, ਇੱਧਰ ਵੀ ਆ ਗਲਾਸੀ ਲੱਗੀ ਹੈ। ਹਾਂ ਵੀ ਇਹਦੇ ਚ ਜਿਹੜਾ ਮਰਜ਼ੀ ਡਿਜ਼ਾਈਨ ਰੰਗ, ਵੀ ਅਗਲੇ ਨੇ ਪੀਲੇ ਰੰਗ ਵਾਲਾ ਲੈਣਾ ਹੈ, ਲਾਲ ਵਾਲਾ ਲੈਣਾ ਹੈ, ਕਾਲੇ ਵਾਲਾ ਲੈਣਾ ਹੈ, ਸਮਾਨ ਸਭ ਨਾਲ ਆਹੀ ਮਿਲਣਾ ਹੀ ਮਿਲਣਾ।
ਹਾਂ ਹਾਂ, ਠੀਕ ਹੈ ਬਈ।
ਵੀ ਬੋਕੀਆਂ ਵਾਲਾ ਦਾ ਇੱਕ ਵਾਰੀ ਦਾ ਸੈੱਟ ਮਿਲਣਾ, ਇੱਕ ਪਲੱਗ ਮਿਲਣਾ, ਦੋ ਗੰਨਾਂ ਮਿਲਣੀਆਂ।
ਹਾਂ,
ਗੰਨ ਆਪਦੀ ਮਰਜ਼ੀ ਦੀ ਜਿਹੜੀ ਮਰਜ਼ੀ ਲਵਾ ਸਕਦਾ, ਇਹ ਉਹਨੂੰ ਆਪਸ਼ਨ ਹੈ।
ਠੀਕ ਹੈ, ਠੀਕ ਹੈ ਬਈ।
ਹੁਣ ਜਿਵੇਂ ਆਪਣਾ ਯੂਰੀਆ ਵਾਲਾ ਵੀ ਅੱਜ ਉਹ ਵੇਖ ਚਿੱਟੀ ਕੀਤੀ ਵੀ ਆ ਸਾਰਾ, ਉਹ ਵੇਖ ਯੂਰੀਆ ਡੋਲ ਡੋਲ
ਹਾਂ, ਨਾ ਉਧਰ ਉਧਰ, ਹਾਂ ਬਿਲਕੁਲ।
ਵੀ ਇੰਨਾ ਵਧੀਆ ਚੱਲਦਾ ਪਿਆ, ਕਹਿਣ ਦੀ ਹੱਦ ਨਹੀਂ ਆ।
ਹੂੰ।
ਵੀ ਇਹ ਨਹੀਂ ਹੁਣ ਯੂਰੀਆ ਵਾਲਾ ਵੀ ਆਪਾਂ ਵੇਚਦੇ ਆ ਯਾਰ ਆਪਣੇ ਨਾਲੇ ਆਪਣੇ ਇਕੱਲੇ ਕੋਲੇ ਆ, ਇਹ ਨਹੀਂ ਗਾ ਵੀ ਉਹਨੂੰ ਨਜਾਇਜ਼ ਰੇਟ ਲਾਣੇ ਪਏ ਆ ਜਾਂ ਉਹਨੂੰ ਚਲਾ ਕੇ ਜਾਂ ਉਹਨੂੰ ਸਮਝਾ ਕੇ ਨਹੀਂ ਦਿੰਦੇ ਪਏ।
ਹਾਂ, ਸਹੀ ਆ। ਬਿਲਕੁਲ ਬਿਲਕੁਲ।
ਵੀ ਯੂਰੀਆ ਦਾ ਗੱਟਾ ਰੱਖਿਆ ਹੋਇਆ, ਉਹਨੂੰ ਚਲਾ ਕੇ, ਉਹਨੂੰ ਚਲਾਣਾ ਸਿਖਾ ਕੇ ਫੇਰ ਪੀਸ ਦਿੰਦੇ ਆਪਾਂ।
ਹੂੰ, ਫੇਰ ਦਿੰਦੇ, ਬਿਲਕੁਲ।
ਇਹ ਨਹੀਂਗਾ ਵੀ ਉਹਨੂੰ ਆ ਪਿਆ ਹੁਣ ਆ ਪਟਿਆਲੇ ਜਾਣਾ ਯੂਰੀਆ ਵਾਲਾ,
ਹੂੰ, ਠੀਕ ਆ।
ਆ ਪਟਿਆਲੇ ਜਾਣਾ ਆਪਣਾ ਪੀਸ, ਵੀ ਆ ਆ ਆ ਪੀਸ ਜਾਣਾ ਗੁਜਰਾਤ, ਆ ਡੀਜ਼ਲ ਪੰਪ ਹੈ।
ਹਾਂ, ਅੱਛਾ, ਗੁਜਰਾਤ ਤੱਕ, ਠੀਕ ਆ।
ਹਾਂ ਹਾਂ, ਬੜੀ ਮਿਹਰ ਆ ਬਾਬੇ ਦੀ, ਐਂ ਜਾਣਾ ਯਾਰ।
ਸਹੀ ਹੈ, ਸਹੀ ਹੈ। ਇਹ ਯਾਨੀ ਕਿ ਵੀ ਆਪ ਮੈਂ ਇਹ ਗੱਲ ਜਿਹੜੀ ਕਹਿਣੀ ਪੁੱਛਣ ਹੀ ਲੱਗਾ ਵੀ ਆਪਾਂ ਇੰਡੀਆ 'ਚ ਕਿਤੇ ਭੇਜ ਸਕਦੇ, ਯਾਨੀ ਕਿ ਭੇਜਾਂਗੇ ਆਪਾਂ ਹਰ ਇੱਕ ਅਗਲੇ ਦਾ ਹੋਊਗਾ, ਬਿਲਕੁਲ।
ਹਾਂ, ਵੀ ਇਹਦੇ ਚ ਆਪਾਂ ਕੋਰੀਅਰ ਖਰਚਾ ਅਗਲੇ ਤੋਂ ਲੈਂਦੇ ਆ, ਕਿਉਂਕਿ ਆਪਾਂ ਰੇਟ ਵੈਲਿਊ ਜਿਹੜੀ ਰੱਖੀ ਹੈ ਯਾਰ ਜਮਾ ਜੈਨੂਅਲ ਰੱਖੀ ਵੀ ਹੈ।
ਹਾਂ ਹਾਂ, ਜੈਨੂਅਨ ਆ।
ਵੀ ਕੱਲ ਨੂੰ ਕੋਈ ਆਪ ਨੂੰ ਇਹ ਨਹੀਂ ਕਹਿ ਸਕਦਾ ਯਾਰ, ਵੀਡੀਓ 'ਚ ਨਹੀਂ ਕਹਿ ਸਕਦਾ ਵੀ ਇਹ ਵੱਧ ਲਾਈ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਆਪਾਂ ਅੱਠ ਹਜ਼ਾਰ 'ਚ ਪੰਪ ਦੇ ਰਹੇ ਹਾਂ, ਨਾਲੇ ਪਲੱਸ ਗਾਰੰਟੀ ਦੇ ਰਹੇ ਹਾਂ।
ਹਾਂ,
ਲੋਕੀ ਨੌ ਨੌ ਦਸ ਦਸ ਹਜ਼ਾਰ ਰੁਪਈਆ ਲਾਉਂਦੇ ਆ, ਨਾਲੇ ਅਗਲਾ ਬਾਤ ਨਹੀਂ ਪੁੱਛਦਾ, ਨਾਲੇ ਪੂਰਾ ਸਮਾਨ ਦੇਈਦਾ।
ਬਾਤ ਨਹੀਂ ਹੋਈ, ਸਹੀ ਗੱਲ ਆ ਬਈ, ਇਹ ਤਾਂ ਹੈ।
ਇਹ ਨਹੀਂ ਆ ਵੀ ਵਿੱਚੋਂ ਪੰਪ ਦੇ ਖੋਲ ਕੇ ਡੱਬੇ 'ਚੋਂ ਕੋਈ ਸਮਾਨ ਕੱਢ ਲਿਆ, ਕੁਝ ਹੋਰ ਚੀਜ਼ ਪਾਤੀ, ਇਹ ਵੀ ਨਹੀਂ ਕੋਈ ਕੰਮ।
ਹਾਂ, ਕੱਢ ਲਿਆ, ਹਾਂ ਬਿਲਕੁਲ। ਨਹੀਂ, ਇਹ ਤਾਂ ਹੈ ਵਧੀਆ। ਤੇ ਬਾਕੀ ਕੰਟੈਕਟ ਆਪਣਾ ਕਰ ਲੈਣਗੇ ਕੋਈ ਵੀ ਬੰਦਾ ਨਹੀਂ ਜਿਹਨੇ ਜੋ ਵੀ ਚੀਜ਼ ਲੈਣੀ ਆ।
ਹਾਂ ਹਾਂ, ਜੇ ਕੋਈ ਜਾਣਕਾਰੀ ਵੀ ਲੈਣੀ ਹੈ ਕੋਈ ਗੱਲ ਨਹੀਂ ਯਾਰ, ਪਰ ਰਾਤ ਨੂੰ ਫੋਨ ਨਾ ਮਾਰੋ।
ਬਿਲਕੁਲ। ਰਾ- ਰਾਤ ਨੂੰ ਔਖੇ ਹੋਈਦਾ, ਰਾਤ ਨੂੰ ਬਾਹਰਲੇ ਫੋਨ ਆਉਂਦੇ ਹੋਣੇ ਆ।
ਹਾਂ, ਰਾਤ ਨੂੰ ਔਖਾ ਹੋ ਜਾਂਦਾ ਜੇ। ਬਾਹਰਲੇ ਵੀ ਨਹੀਂ, ਇੱਥੋਂ ਵਾਲੇ ਵੀ ਆ ਜਾਂਦੇ ਆ ਯਾਰ। ਪਤਾ ਕੀ ਆ, ਸਵੇਰ ਤੋਂ ਲੈ ਕੇ ਸਵੇਰੇ ਅੱਠ ਵਜੇ ਲੱਗਦੇ ਆ, ਰਾਤ ਦੇ ਨੌ ਵੱਜ ਜਾਂਦੇ ਆ।
ਹਾਂ ਹਾਂ,
ਉਹ ਥੱਕਿਆ ਆ ਹੁੰਦਾ ਬੰਦਾ ਯਾਰ, ਔਖਾ ਹੋ ਜਾਂਦਾ।
ਸਹੀ ਆ, ਬਿਲਕੁਲ।
ਹੋਰ ਤਾਂ ਕੀ ਆ, ਬਸ ਵੀ ਟਾਈਮ ਸਿਰ ਮਾਰੋ, ਤੁਹਾਨੂੰ ਪੂਰੀ ਜਾਣਕਾਰੀ ਮਿਲੂ।
ਠੀਕ।
ਅਸੀਂ ਹਰ ਬੰਦੇ ਦਾ ਫੋਨ ਚੱਕਦੇ ਆ, ਕਈ ਯਾਰ ਫੋਨ ਦੇ ਉੱਤੇ ਫੋਨ ਆਈ ਜਾਂਦੇ ਆ, ਉਹਦੇ 'ਚ ਨਹੀਂ ਦੁਬਾਰ ਤੋਂ ਰਿਪੀਟ ਲੱਗਦਾਗਾ, ਉਹਦੇ ਵਾਸਤੇ ਮਾਫੀ ਚਾਹੁੰਦੇ ਆ।
ਹੂੰ। ਹਾਂ, ਬਹੁਤ ਆਉਂਦੇ ਆ। ਬਿਲਕੁਲ।
ਕਾਰਨ ਕੀ ਆ ਵੀ ਫੋਨ ਵੱਜੀ ਜਾਣੇ ਆ, ਤਾਂ ਵਿਹਲਾ ਹੋਣ ਵਾਸਤੇ ਵੀ ਟਾਈਮ ਚਾਹੀਦਾ ਨਾ ਯਾਰ।
ਹਾਂ, ਸਹੀ ਗੱਲ ਆ, ਇਹ ਤਾਂ ਹੈ।
ਵਾ ਆਹ ਚੀਜ਼ ਆ। ਕਾਰ ਵਾਸ਼ਰ ਆਪਣੇ ਬਹੁਤ ਵਧੀਆ ਚੱਲਦੇ ਪਏ ਆ, ਵੀਡੀਓ 'ਚ ਪਾਏ ਸੀ ਆਪਾਂ, ਜਿਵੇਂ ਆਹ ਵਾਲੇ ਪਾਏ ਸੀਗੇ, ਵੀ ਇਹਦੇ 'ਚ ਵੀ ਫਾਇਦਾ ਹੀ ਆ ਯਾਰ, ਕੋਈ ਨੁਕਸਾਨ ਨਹੀਂ ਆ।
ਹੂੰ, ਆਪਾਂ ਪਹਿਲਾਂ ਦਿਖਾਈ ਦਿੱਤੇ ਆ ਸਰ। ਹਾਂ, ਬਿਲਕੁਲ ਬਿਲਕੁਲ।
ਰੈਡੀਮੇਡ ਨਾਲੋਂ ਨਾਲੇ ਸਸਤੇ ਪੈਂਦੇ ਆ।
ਹੂੰ,
ਇਹਦੇ ਵਿੱਚ ਯਾਰ ਜਿਵੇਂ ਮੋਟਰ ਆਪਣੇ ਕੋਲੇ ਆਪਦੇ ਕੋਲੇ ਹੁੰਦੀ ਹੈ ਘਰੇ, ਇਹ ਇੱਕ ਅਸੀਂ ਸੈੱਟ ਤਿਆਰ ਕਰਕੇ ਰੱਖਦੇ ਆ। ਮੋਟਰ ਜ਼ਿਮੀਂਦਾਰ ਕੋਲੇ ਟੋਕੇ ਵਾਲੀ ਹੈਗੀ ਆ ਦੋ ਦੀ, ਆਹ ਚਾਰ ਹਜ਼ਾਰ ਦਾ ਪੰਪ ਹੈ ਯਾਰ, ਤੇ ਪੈਪ ਵਾਲੇ ਤੇ ਨਾ ਕੱਲਾ ਪੰਪ,
ਬਿਨਾਂ ਮੋਟਰ ਤੋਂ ਸਣੇ ਸਟੈਂਡ ਚਾਰ ਹਜ਼ਾਰ।
ਕੱਲਾ ਪੰਪ।
ਸਟੈਂਡ ਹਜ਼ਾਰ ਰੁਪਏ ਦਾ ਵੱਖਰਾ। ਇਹ ਇੰਜ ਆ ਨਾ, ਟੋਕੇ ਵਾਲੀ ਪਲੇਟ ਹੁੰਦੀ ਹੈ ਯਾਰ, ਉਹਦੇ ਤੇ ਲੱਕੜ ਦਾ ਫੱਟਾ ਲਾ ਕੇ ਤੇ ਉੱਤੇ ਪੰਪ ਰੱਖਿਆ ਜਾਂਦਾ। ਹਾਂ, ਜੇ ਇਹਦੇ ਕੋਲੇ ਹੈ ਨਹੀਂਗਾ ਵੀ ਕੱਲੀ ਮੋਟਰ ਪਈ ਆ, ਸਾਡੇ ਕੋਲੇ ਲਿਆਵੇ, ਅਸੀਂ ਕੋਈ ਪੈਸਾ ਨਹੀਂ ਲੈਂਦੇਗੇ ਫਿਟਿੰਗ ਦਾ ਵੀ ਕੋਈ ਪੰਜ ਸੌ ਹਜ਼ਾਰ ਰੁਪਈਆ।
ਹਾਂਜੀ।
ਪੰਪ ਆਪਦੀ ਮਰਜ਼ੀ ਦਾ ਦੇਖੇ। ਆਹ ਸਟੈਂਡ ਆਪਣਾ ਰੇਟ ਹਜ਼ਾਰ ਰੁਪਏ, ਲੱਕੜ ਦਾ ਫੱਟਾ ਲਾ ਕੇ, ਲੋਹੇ ਦਾ ਟਾਇਰ, ਲੋਹੇ ਦਾ ਸਕੰਜਾ ਪੂਰਾ ਹੈਵੀ ਟਾਇਰ ਲਾ ਕੇ, ਜਿੱਥੇ ਮਰਜ਼ੀ ਰੇਟ ਟਰਾਈ ਕਰ ਲੇ।
ਤੇ ਸਮੇਤ ਕੰਪਲੀਟ ਕਿੰਨੇ ਦਾ ਜੀ?
ਕੰਪਲੀਟ ਜੀ ਪੰਜਾਹ ਫੁੱਟ ਪੈਪ, ਦੋ ਐਚ ਪੀ ਦੀ ਮੋਟਰ, ਇੱਕ ਸਾਲ ਦੀ ਮੋਟਰ ਦੀ ਗਾਰੰਟੀ, ਛੇ ਮਹੀਨਿਆਂ ਦੀ ਪੰਪ ਦੀ ਗਾਰੰਟੀ।
ਅੱਛਾ ਜੀ।
ਕਿਹੜੀ ਪੈਪ ਲਾ ਕੇ ਦਿੰਦਾ ਮੈਂ ਤੀਹ ਰੁਪਏ ਫੁੱਟ ਦੀ ਰੀਨਲ ਲਾ ਕੇ ਦਿੰਦਾ।
ਠੀਕ ਹੈ ਜੀ।
ਸਰਵਿਸ ਵਾਲੀ ਗੁੱਲੀ ਘੁੰਮਣ ਵਾਲੀ ਸਾਢੇ ਪੰਦਰਾਂ ਹਜ਼ਾਰ ਰੁਪਏ ਲੈਂਦਾ।
ਵੀ ਰੇਟ ਵੱਲੋਂ ਇਹ ਨਹੀਂ ਆ ਵੀ ਯਾਰ ਵੀ ਜਿਹੜਾ ਅਸੀਂ ਦੇਖ ਸੈੱਟ ਬਣਾ ਕੇ ਦੇਣਾ ਨਾ ਵੀਰੇ ਯਾਰ, ਉਹਦੇ 'ਚ ਮੋਟਰ ਵੀ ਚੰਗੀ ਲਾਣੀ ਹੈ, ਕਿਉਂਕਿ ਉਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜੇ ਤੁਸੀਂ ਆਪਦੀ ਮਰਜ਼ੀ ਨਾਲ ਪੰਪ ਜਿਹੜਾ ਮਰਜ਼ੀ ਲਾ ਸਕਦੇ ਹੋ ਉਹ, ਕਿਉਂਕਿ ਮੋਟਰ ਤੁਹਾਡੀ ਆਪਦੀ ਹੈ ਯਾਰ, ਫਿਰ ਬੰਦਾ ਉਵੇਂ ਚਲਾਉਂਦਾ, ਕਿਤੋਂ ਸਾਲ ਦੀ ਗਾਰੰਟੀ ਮਿਲੀ ਆ ਤਾਂ ਦੱਬੀ ਤੁਰੀ ਜਾਂਦਾ।
ਠੀਕ ਹੈ, ਹਾਂਜੀ ਹਾਂਜੀ।
ਉਹ ਚੰਗਾ ਹੋਵੇ ਪੰਪ ਵੱਡਾ ਵੀ ਇੰਜਣ।
ਹਾਂ ਹੈ।
ਤੇ
ਇੰਜਨ ਵਾਲਾ ਕਿਹੜਾ ਭੂੰਡ ਦੱਸਿਆ ਅੱਠ ਹਜ਼ਾਰ ਰੁਪਏ ਦਾ, ਡਬਲ ਪ੍ਰੈਸ਼ਰ, ਡਬਲ ਟਰਬੋ, ਸਟੀਲੀ ਪਲੰਜਰ ਚ ਛੇ ਮਹੀਨਿਆਂ ਦੀ ਗਾਰੰਟੀ। ਹੁਣ ਆਹੀ ਪੰਪ ਹੈ ਯਾਰ, ਜੇ ਆਪਾਂ ਗੱਲ ਕਰੀਏ, ਤੁਸੀਂ ਆਏ ਹੋ ਬਾਹਰ ਦੂਰੋਂ ਤੇ ਹੈਨਾ, ਤੂੰ ਆ ਫੋਟੋ ਖਿੱਚ ਕੇ ਲਾਇਆ ਯਾਰ, ਚੈੱਕ ਕਰ ਲਾ ਵੀ ਤੇਰੇ ਵਾਲਾ ਬੰਦਾ ਕਿੰਨੇ ਦਾ ਵੇਚਦਾ।
ਸਹੀ ਹੈ,
ਨਹੀਂ, ਵੈਸੇ ਜੀ ਸਮਾਨ ਦੀ ਕੁਆਲਿਟੀ ਬਹੁਤ ਵਧੀਆ ਹੈ।
ਹੁਣ ਆਹ ਸਮਾਨ ਵੇਖ, ਨਾਲੇ ਆਪਾਂ ਆ ਚੁੰਬਕ ਆ ਯਾਰ, ਆ ਤੂੰ ਜ਼ਿਮੀਂਦਾਰ ਹੀ ਹੈ, ਆ ਵੇਖ ਆ ਚਿਪਕੀ ਜਾਂਦਾ ਨਾ, ਇਹ ਸਟੀਲ ਦਾ ਪਲੰਜਰ ਹੈ, ਅੱਠ ਹਜ਼ਾਰ ਰੁਪਏ ਦੇ ਵਿੱਚ ਹੈ ਵੀ ਡਬਲ ਪ੍ਰੈਸ਼ਰ, ਡਬਲ ਟਰਬੋ, ਸਟੀਲੀ ਪਲੰਜਰ, ਦੋ ਗੰਨਾ ਆ, ਬੋਕੀਆਂ ਵਾਲਾਂ ਦਾ ਸੈੱਟ ਐਕਸਟਰਾ ਆ, ਪਲੱਗ ਆ, ਅੰਦਰਲੇ ਛੱਲੇ ਵੀ ਆ ਵੇਖ ਲਾ ਵੀ ਆ ਮਸਾਲੇ ਜਿਹੇ ਪਾਏ ਹੁੰਦੇ ਆ, ਪਿੱਤਲ ਦੇ ਆ।
ਤੇ ਆਪਣੇ ਹੀ ਉਹ ਜਿਹੜਾ ਡਰਮੀ ਆਪਣੀ ਤੇ ਉਹ ਉਹਦੇ ਵੀ ਬੁੱਕੇ ਬੁੱਕੇ ਪੈਂਦੇ ਕਿ ਨਹੀਂ ਹੁੰਦੀ? ਨਹੀਂ
ਉਹ ਨਹੀਂ, ਉਹਦੇ ਮੋਟਰ 'ਚ ਪੈਂਦੀਆਂ ਐਕਚੁਅਲ। ਉਹਦੀ ਕਿਹੜੀ ਆ ਆਪਣੀ ਬੈਟਰੀ ਵਾਲੀ ਹੁੰਦੀ ਹੈ ਨਾ ਵੀਰੇ ਯਾਰ, ਜਦੋਂ ਤੁਸੀਂ ਸਪਰੇਅ ਕਰ ਲਈ, ਸ਼ਾਮੀ ਆਪਾਂ ਰੱਖਣੀ ਆ ਤਾਂ ਦਸ ਲੀਟਰ ਪਾਣੀ ਪਾਓ ਇਹਦੇ 'ਚ ਤੇ ਇਹਨੂੰ ਖਾਲੀ ਜ਼ਰੂਰ ਚਲਾ ਦਿਓ। ਉਹਦੀਆਂ ਬੋਕੀਆਂ ਪੈ ਨਹੀਂ ਸਕਦੇ, ਪੈ ਜਾਂਦੀਆਂ ਬਹੁਤ ਭਕਾਈ ਹੈ ਤੇ ਉਹ ਗੱਲ ਨਹੀਂ ਬਣਦੀ।
ਸਪਰੇਅ ਕਰ ਰਹੇ ਖਾਲੀ ਜਦੋਂ ਪਾਣੀ
ਪਾਣੀ ਪਾ ਕੇ ਜ਼ਰੂਰ ਚਲਾਓ। ਹੁਣ ਜਿਹੜੀ ਆਪਣੀ ਆ ਡਰਮੀ ਹੈ ਨਾ ਇਹ ਵੀਰੇ ਯਾਰ, ਸਭ ਤੋਂ ਮਹਿੰਗੀਆਂ ਮੋਟਰਾਂ ਇਹਦੇ ਵਿੱਚ ਲੀਥੀਅਮ ਬੈਟਰੀ 'ਚ। ਆ ਪ੍ਰੈਸ਼ਰ ਤੁਹਾਨੂੰ ਮੈਂ ਦਿਖਾਇਆ ਹੀ ਹੈ ਯਾਰ, ਜਿਹੜੀ ਬਰਾਬਰ ਬਰਾਬਰ ਚਲਾ ਲਾ।
ਨਹੀਂ ਆਏ ਤਾਂ ਸੀ, ਉਹ ਲਾਈਨ ਸੀ, ਪਰ ਤੂੰ ਸਾਡਾ ਮਨ ਹੀ ਬਦਲਦਾ ਆ ਗਿਆ।
ਉਹ ਮਾਨ ਤਾਂ ਮੈਂ ਤੈਨੂੰ ਸ- ਮੇਰਾ ਨੰਬਰ ਆ ਇਹਦੇ 'ਚ ਬੋਲ ਪਾ ਤੇ ਜ਼ਿਮੀਂਦਾਰ ਤੈਨੂੰ ਸਾਲ ਬਾਅਦ ਫੋਨ ਮਾਰਵਾ ਲਈ ਤੇ ਚੱਲੂਗੀ ਹੰਡੂਗੀ ਇਹ
ਬਾਈ ਦਾ ਨਾਮ ਬਣਿਆ, ਕਿਸੇ ਗੱਲਬਾਤ ਤੇ ਬਣਿਆ।
ਅੱਗੇ ਹੀ ਤੁਹਾਡੇ ਪੰਪ ਲੱਗਾ ਇੱਕ।
ਲੀਥੀਅਮ। ਹਾਂ, ਲੈਡ ਐਸਿਡ ਵੀਰੇ ਹੁਣ ਚੱਲਦੀਆਂ ਨਹੀਂ ਪਈਆਂ, ਹੋਰ ਕੋਈ ਗੱਲ।
ਅੱਗੇ ਵੀ
ਨਹੀਂ, ਉਹ ਇਹਨਾਂ ਦਾ ਪੰਪ ਲੱਗਾ।
ਹਾਂ,
ਸਮਾਨ ਤਾਂ ਇਹਨਾਂ ਤੋਂ ਲੈ ਕੇ ਜਾਈਦਾ, ਵੀ ਗਲਤ ਰਾਏ ਨਹੀਂ ਦਿੰਦੇ ਗੇ।
ਸਹੀ ਹੈ।
ਨਹੀਂ ਗਲਤ ਰਹਿ ਵੀ ਨਹੀਂ ਯਾਰ ਕਿਸੇ ਦਾ, ਆਪਾਂ ਨਜਾਇਜ਼ ਪੈਸਾ ਵੀ ਨਹੀਂ। ਹਾਂ, ਹੋਰ ਲੈ ਗਰੰਟੀ ਕਾਰਡ।
ਚਲੋ ਸ਼ਿਸ਼ੂ ਬਾਈ, ਧੰਨਵਾਦ ਬਹੁਤ ਬਹੁਤ ਹਨਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।
ਠੀਕ ਹੈ ਵੀਰੇ।
ਤੇ ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕਿਹੜੀ ਵੀ ਕੈਟੇਗਰੀ ਦਾ ਪੰਪ ਲੈਣਾ, ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਨਾਲ।